ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀਐਸ ਸੋਢੀ। ਅੱਜ ਫਗਵਾੜਾ ਵਿਖੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ ਹਲਕਾ ਹੁਸ਼ਿਆਰਪੁਰ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਹੱਕ ਵਿੱਚ ਰੋਡ ਸ਼ੋਅ ਕੀਤਾ ਗਿਆ। ਇਸ ਦੌਰਾਨ ਹਲਕਾ ਇੰਚਾਰਜ ਭੁਲੱਥ ਤੋਂ ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਆਪਣੇ ਸਾਥੀਆਂ ਨਾਲ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਹੱਕ ਵਿੱਚ ਲੋਕਾਂ ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ। ਪੇਸ਼ ਹੈ ਇੱਕ ਰਿਪੋਰਟ।
ਮੈਂ ਐਡਵੋਕੇਟ ਹਰਸਿਮਰਨ ਘੁੰਮਣ, ਹਲਕਾ ਇੰਚਾਰਜ ਭੁਲੱਥ। ਅੱਜ ਅਸੀਂ ਸਾਰੇ ਭੁਲੱਥ ਤੋਂ, ਕਿਉਂਕਿ ਸਾਡਾ ਹੁਸ਼ਿਆਰਪੁਰ ਲੋਕ ਸਭਾ ਆ ਤੇ ਅੱਜ ਸੀਐਮ ਸਾਹਿਬ ਆ ਰਹੇ ਸਾਡੀ ਲੋਕ ਸਭਾ ਦੇ ਵਿੱਚ, ਸੋ ਭੁਲੱਥ ਤੋਂ ਆਪਣੇ ਸਾਥੀਆਂ ਦੇ ਨਾਲ ਇੱਥੇ ਅੱਜ ਸ਼ਿਰਕਤ ਕਰ ਰਹੇ ਆ ਤੇ ਨਾਲ thank you ਵੀ ਕਰਨਾ ਆ ਜਿਹੜੇ ਪਿਛਲੇ ਦੋਵਾਂ ਸਾਲਾਂ 'ਚ ਜਿਹੜੇ ਕੰਮ ਜਿਹੜੇ ਅੱਜ ਤੱਕ ਕਦੀ ਵੀ ਨਹੀਂ ਹੋਏ ਭੁਲੱਥ ਦੇ ਵਿੱਚ, ਜਿਹੜੇ ਬਹੁਤ ਇਦਾਂ ਦੇ ਫਸਟ ਆ ਜਿਹੜੇ ਹੁਣ ਹੋਏ ਭੁਲੱਥ 'ਚ, ਉਹਦਾ thank you ਵੀ ਕਰਨਾ ਹੀ ਜਨਤਾ ਸਾਰੀ ਜਿਹੜੀ ਲੋਕ ਆ, ਆਵਾਮ ਆਪ thank you ਕਰਨ ਆਏ। ਤੇ ਬਾਕੀ ਆਪਾਂ ਖੁਦ ਵੀ ਵੇਟ ਕਰਦੇ ਹਾਂ ਕਿ ਜਿਹੜੀ ਸੀਐਮ ਸਾਹਿਬ ਦੀ ਜਿਹੜੀ ਫੇਰੀ ਉਹ ਭੁਲੱਥ ਵੀ ਹੋਊਗੀ ਤੇ ਉੱਥੇ ਬਕਾਇਦਾ ਜਿਹੜਾ ਆ ਉੱਥੇ ਵੀ ਉਹਨਾਂ ਦਾ welcome ਕਰਾਂਗੇ।
ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਫਗਵਾੜਾ ਪੁੱਜ ਰਹੇ ਨੇ ਰਾਜਕੁਮਾਰ ਚੱਬੇਵਾਲ ਦੇ ਹੱਕ ਵਿੱਚ ਪ੍ਰਚਾਰ ਕਰਨ ਲਈ। ਕਿਹੋ ਜਿਹਾ ਰੁਝਾਨ ਲੱਗ ਰਿਹਾ ਤੁਹਾਨੂੰ? ਜਿੱਦਾਂ ਹੁਣ ਤੁਸੀਂ ਵੀ ਆਏ ਆ, ਹੋਰ ਵੀ ਦੂਰੋਂ ਦੂਰੋਂ ਆਏ, ਕਿਹੋ ਜਿਹਾ ਰੁਝਾਨ ਲੱਗ ਰਿਹਾ, ਲੋਕਾਂ ਦਾ ਰੁਝਾਨ ਕਿਹੋ ਜਿਹਾ ਲੱਗ ਰਿਹਾ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਲਈ?
ਦੇਖੋ ਜੀ, ਗੱਲ ਇਦਾਂ ਹੈ, ਜਦੋਂ ਆਪਾਂ ਇਦਾਂ ਟਰੈਵਲ ਕਰਦੇ ਆ, ਹੁਣ ਮੈਂ ਆਪਣੇ ਹਲਕੇ ਭੁਲੱਥ ਤੋਂ ਫਗਵਾੜੇ ਆਇਆ, ਹੁਣ ਇੱਥੇ ਆਉਂਦਾ ਸਭ ਤੋਂ ਪਹਿਲਾਂ ਉਤਰਦੇ ਜਿੰਨਿਆਂ ਨੂੰ ਵੀ ਹੱਥ ਮਿਲਾਉਣਾ, ਸਭ ਤੋਂ ਪਹਿਲਾਂ ਸਵਾਲ ਇਹ ਪੁੱਛਦਾ ਕਿੱਦਾਂ ਲੱਗਦਾ। ਤਾਂ ਜਿਹੜਾ ਵੀ ਬੰਦਾ ਗੱਲ ਕਰਦਾ, ਜਿੱਥੇ ਵੀ ਗੱਲ ਕਰ ਲਈਏ, ਰਾਹ 'ਚ ਵੀ, ਈਵਨ ਕਿਸੇ ਰੇਹੜੀ ਵਾਲੇ ਕੋ ਖੜ ਜਾਈਏ, ਕਿਸੇ ਦੁਕਾਨਦਾਰ ਕੋ ਖੜ ਜਾਈਏ, ਜਦੋਂ ਉਹਨਾਂ ਨਾਲ ਗੱਲ ਕਰਦੇ ਕਹਿੰਦੇ ਇਹ ਸੀਟ ਤੁਹਾਡੀ ਨਿਕਲੀ ਹੋਈ ਹੈ ਆਮ ਆਦਮੀ ਪਾਰਟੀ ਦੀ, ਰਾਜਕੁਮਾਰ ਚੱਬੇਵਾਲ ਇੱਥੋਂ ਜਿੱਤ ਰਹੇ ਆ। ਹੁਣ ਗੱਲ ਸਿਰਫ ਇੰਨੀ ਹੈ ਕਿੱਥੋਂ ਕਿੰਨੀ ਲੀਡ ਲੈ ਕੇ ਜਾਂਦੇ ਆ। ਸਾਡੇ 9 ਹਲਕੇ ਆ ਲੋਕ ਸਭਾ ਦੇ ਵਿੱਚ ਜਿਹੜੇ ਅਸੈਂਬਲੀ, ਹੁਣ ਸਾਡਾ ਆਪਸ 'ਚ ਕੰਪੀਟੀਸ਼ਨ ਹੈ ਕਿ ਪਹਿਲੇ ਨੰਬਰ ਤੇ ਲੀਡ ਕਿਹੜਾ ਲੈ ਕੇ ਦਿੰਦਾ ਹੈ ਰਾਜਕੁਮਾਰ ਚੱਬੇਵਾਲ ਜੀ ਨੂੰ। ਸਾਡੀ ਲੜਾਈ ਇਸ ਗੱਲ ਦੀ ਹੈ, ਜਿੱਤ ਦੀ ਨਹੀਂ, ਜਿੱਤੇ ਤੇ ਅਸੀਂ ਪਏ ਆ।